ਸਬਤ ਦਾ ਦਿਨ ਕਾਹਦੇ ਲਈ ਆ? ਬਰਕਤ ਦੇ ਲਈ ਹੈ ਨਾ। ਪਵਿੱਤਰ ਬਾਈਬਲ ਨੇ ਦੱਸਿਆ ਸਬਤ ਦਾ ਦਿਨ ਕਾਹਦੇ ਲਈ ਆ? ਬਰਕਤ ਦੇ ਲਈ। ਬਰਕਤ ਕਦੋਂ ਮਿਲਦੀ ਆ? ਤੁਹਾਡੇ ਘਰਾਂ ਦੇ ਵਿੱਚ ਛੇ ਦਿਨ ਪਾਸਟਰ ਆਉਂਦੇ ਆ, ਆਉਂਦੇ ਆ ਨਾ? ਤੁਸੀਂ ਦਾਨ ਵੀ ਦਿੰਦੇ ਹੋ, ਦਸਵੰਧ ਵੀ ਦਿੰਦੇ ਹੋ, ਪਰ ਲੱਗਦਾ ਨਹੀਂ ਹੈ ਕਿ ਇਹ ਬਚਨ ਪੂਰੇ ਹੁੰਦੇ ਹੁਣ। ਰੋਟੀ ਵੀ ਖਵਾਉਣੀ ਹੋ, ਪਰ ਉੱਥੇ ਦੁਆ ਕੀ ਹੁੰਦੀ ਹੈ? ਇੱਕੋ ਹੀ ਦੁਆ ਹੁੰਦੀ ਆ, ਹੇ ਪ੍ਰਭੂ ਯਿਸੂ ਮਸੀਹ, ਤੂੰ ਇਸ ਭੈਣ ਨੂੰ, ਇਸ ਭਾਈ ਨੂੰ ਜੋ ਇਹਨੇ ਮੈਨੂੰ ਦਿੱਤਾ, ਇਹਦਾ ਤੀਹ ਗੁਣਾ, ਸੱਠ ਗੁਣਾ, ਸੌ ਗੁਣਾ ਕਰਕੇ ਵਾਪਸ ਦੇ। ਕੀ ਕਰ ਵਾਪਸ? ਉਹ ਇਹ ਨਹੀਂ ਕਹਿੰਦਾ ਵੀ ਦੇ ਦਿੱਤਾ ਵਾਪਸ। ਛੇ ਦਿਨ ਤੁਹਾਡੇ ਕੋਲ ਆ ਤੇ ਬਰਕਤ ਲੈਣ ਵਾਲਾ ਦਿਨ ਕਿਹੜਾ ਗਾ? ਬੰਦਗੀ ਦਾ। ਤੇ ਉਹ ਦਿੱਤਾ ਹੋਇਆ ਤੁਹਾਡਾ ਸਭ ਕੁਝ ਉਹ ਤੁਹਾਨੂੰ ਐਤਵਾਰ ਨੂੰ ਬੰਦਗੀ 'ਚ ਹੀ ਮਿਲੇਗਾ। ਔਰ ਮੇਰੇ ਭੈਣ ਭਰਾਵੋ, ਜਦ ਦੂਤ ਉਸ ਜਗ੍ਹਾ ਵਿੱਚ ਆਉਂਦੇ ਆ, ਜਿਹੜਾ ਪਹਿਲਾਂ ਆ ਜਾਂਦਾਗਾ ਉਹ ਬਰਕਤ ਲੈ ਜਾਂਦਾਗਾ, ਤੇ ਬਾਕੀ ਅਧਰੰਗੀ ਵਾਂਗੂ ਆ ਜਾਂਦੇ ਆ, ਮੁੜ ਜਾਂਦੇ ਆ, ਆ ਜਾਂਦੇ ਆ, ਮੁੜ ਜਾਂਦੇ ਆ। ਕੋਈ ਕਹਿੰਦਾਗਾ ਮੈਂ ਤਾਂ ਰਿਸ਼ਤੇਦਾਰ ਆ ਗਏ ਸੀ, ਕੋਈ ਕਹਿੰਦਾ ਮੈਨੂੰ ਤਾਂ ਉਹਨੇ ਰੋਕ ਲਿਆ ਸੀ। ਪਤਾ ਨਹੀਂ ਕਿੰਨੇ ਸਾਲ ਅਸੀਂ ਆਪਣੀ ਬਰਕਤ ਨੂੰ ਪਿੱਛੇ ਛੱਡੀ ਜਾਂਦੇ ਆ, ਕਿਉਂਕਿ ਪ੍ਰਭੂ ਯਿਸੂ ਮਸੀਹ ਅੱਜ ਵੀ ਤੁਹਾਨੂੰ ਬਰਕਤ ਦੇਣ ਨੂੰ ਉਹ ਤੁਹਾਡੇ ਕੋਲ ਖੜਾ ਗਾ।